ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਆਪਾਂ ਬਣਾਵਾਂਗੇ ਜੀ ਅੱਜ ਭਿੰਡੀਆਂ ਦੀ ਸਬਜ਼ੀ ਤੇ ਕੜਾਹੀ ਲਈ ਰੱਖ। ਤੇ ਹੁਣ ਆਪਾਂ ਪਹਿਲਾਂ ਤੇਲ ਪਾ ਲਿਆ ਜੀ ਤੇ ਭਿੰਡੀਆਂ ਕੱਟ ਕੇ ਕਰ ਲਈਆਂ ਆਪਾਂ ਤਿਆਰ ਜੀ। ਤੇ ਹੁਣ ਕੱਟਾਂਗੇ ਜੀ ਆਪਾਂ ਪਿਆਜ਼ ਤੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋ ਜਾਣ ਦੇ ਜੀ। ਤੇ ਇੱਧਰ ਆਪਣੀਆਂ ਮਿਰਚਾਂ ਪਈਆਂ, ਮਿਰਚਾਂ ਗ੍ਰਾਈਂਡ ਕਰ ਲਾਂਗੇ। ਤੇ ਕੋਮਲਪ੍ਰੀਤ, ਮੰਮਾ ਨੂੰ ਪੁੱਛੀਂ ਟਮਾਟਰ ਪਾਉਣੇ ਆ? ਅੱਛਾ।
ਕਹਿੰਦੀ ਸਾਬਤੇ ਪਾ।
ਠੀਕ ਹੈ।
ਪਕੌੜੇ ਬਣਾ ਦੀ।
ਨਾ, ਟਮਾਟਰ ਹੀ ਪਾਵਾਂਗੇ ਨਾ।
ਪਾ ਕੇ ਬਣਾ ਦਈਏ ਸਬਜ਼ੀ।
ਭਿੰਡੀ ਘੀਆ ਦੀ ਬਣਾਈ ਸੀ ਸਵੇਰੇ। ਲਓ ਜੀ, ਤੇਲ ਆਪਣਾ ਹੋ ਗਿਆ ਗਰਮ ਤੇ ਹੁਣ ਪਾ ਦਈਏ ਆਪਾਂ ਭਿੰਡੀਆਂ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਸੀ ਜੀ। ਚੁੱਪ ਕਰੋ, ਮੈਂ ਬਲੌਗ ਬਣਾ ਰਹੀ ਸੀ ਕੁਲਵਿੰਦਰ, ਵੀਡੀਓ ਬਣਾ ਰਹੀ ਮੈਂ, ਚੁੱਪ ਕਰ ਜਾ। ਚਲੋ ਜੀ, ਆਪਣੀਆਂ ਭਿੰਡੀਆਂ ਹੋਣ ਦੇ, ਆਪਾਂ ਕੱਟ ਲਈਏ ਨਾਲੇ ਪਿਆਜ਼ ਤੇ ਨਾਲੇ ਕੱਟ ਲਈਏ ਆਪਾਂ ਲਾਲ ਟਮਾਟਰ। ਪਹਿਲਾਂ ਟਮਾਟਰ ਨੂੰ ਆਪਾਂ ਧੋ ਲਿਆਵਾਂਗੇ, ਨਾਲੇ ਮਿਰਚਾਂ ਕਰ ਲਾਂਗੇ। ਉਹੀ ਜੀ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਭਿੰਡੀਆਂ ਦੀ ਸਬਜ਼ੀ। ਸਾਰੀਆਂ ਭੈਣਾਂ ਨੂੰ ਬਣਾਉਣੀ ਆਉਂਦੀ ਹੈ ਜੀ। ਕਿਸੇ ਦਾ ਕਿਹੜਾ ਤਰੀਕਾ ਹੁੰਦਾ ਜੀ, ਕਿਸੇ ਦਾ ਕਿਸ ਤਰ੍ਹਾਂ ਤਰੀਕਾ ਹੁੰਦਾ। ਆਪਾਂ ਬਸ ਇਸ ਤਰੀਕੇ ਨਾਲ ਬਣਾਵਾਂਗੇ, ਸਿੰਪਲ ਜਿਹੇ ਨਾਲ। ਕਿੰਨੇ ਦਿਨ ਹੋ ਗਏ ਸੀ ਜੀ ਕੋਈ ਵੀਡੀਓ ਨਹੀਂ ਬਣ ਰਹੀ ਜੀ, ਬਸ ਥੋੜ੍ਹੀ ਜਿਹੀ ਪ੍ਰੋਬਲਮ ਜਿਹੀ ਸੀ, ਇਸ ਕਰਕੇ ਵੀਡੀਓ ਆਪਣੀ ਆ ਨਹੀਂ ਰਹੀ ਸੀ। ਥੋੜ੍ਹੀ ਜਿਹੀ ਤਬੀਅਤ ਨਹੀਂ ਠੀਕ। ਤੇ ਨਾ ਹੀ ਆਪਾਂ ਤੋਂ ਮੋਬਾਈਲ ਤੇ ਹੱਥ ਲੱਗਿਆ ਜੀ, ਕਿਸੇ ਭੈਣ ਭਾਈ ਦਾ ਬਲੌਗ ਵੀ ਨਹੀਂ ਦੇਖਿਆ ਗਿਆ ਜੀ। ਦੇਖਾਂਗੇ ਥੋੜ੍ਹੇ ਜਿਹੇ ਆਪਾਂ ਨੂੰ ਬਿਜੀ ਹੋਣ ਕਰਕੇ ਫੋਨ ਨਹੀਂ ਚੱਕਿਆ ਗਿਆ ਜੀ। ਇਹ ਚਾਕੂ ਨੂੰ ਮੇਰੇ ਬਿਲਕੁਲ ਨਹੀਂ ਹੱਥ ਲੱਗਿਆ ਹੋਇਆ। ਲਓ ਜੀ, ਆਪਾਂ ਨਾਲੇ ਤਾਂ ਟਮਾਟਰ ਕੱਟ ਲਈਏ ਤੇ ਨਾਲੇ ਕੱਟ ਲਈਏ ਆਪਾਂ ਪਿਆਜ਼ ਤੇ ਨਾਲੇ ਕੱਟ ਲਈਏ ਆਪਾਂ ਮਿਰਚਾਂ। ਇਹਨੇ ਆਪਣੀ ਭਿੰਡੀ ਹੋ ਰਹੀ ਹੈ।
ਫਿਰ ਮਿਲਦੇ ਹਾਂ। ਲਓ ਜੀ, ਜਿਹੜੀ ਆਪਾਂ ਸਵੇਰੋਂ ਸਬਜ਼ੀ ਬਣਾਈ ਸੀ, ਉਹਨੂੰ ਵੀ ਆਪਾਂ ਨਾ ਗਰਮ ਕਰ ਲੈਂਦੇ ਆ। ਸਵੇਰੋਂ ਬਣਾਈ ਸੀ ਜੀ ਆਪਾਂ ਘੀਆ, ਗਰਮ ਕਰ ਲੈਂਦੇ ਹਾਂ ਤੇ ਨਾਲੇ ਗੁੰਨ ਲੈਂਦੇ ਆਪਾਂ ਆਟਾ ਜੀ। ਟਮਾਟਰ ਵੀ ਆਪਾਂ ਕੱਟ ਲਏ, ਮਿਰਚਾਂ ਵੀ ਤੇ ਪਿਆਜ਼ ਵੀ ਆਪਾਂ ਕੱਟ ਲਏ ਜੀ। ਤੇ ਹਜੇ ਇਹਦੀਆਂ ਸਾਰੀਆਂ ਤਾਰਾਂ ਜਿਹੀਆਂ ਹੋ ਜਾਣਗੀਆਂ ਜੀ, ਫਿਰ ਪਾਵਾਂਗੇ ਜੀ ਆਪਾਂ ਪਿਆਜ਼, ਮਿਰਚਾਂ। ਲਓ ਜੀ, ਆਪਾਂ ਆਟਾ ਸਾਣ ਲਈਏ, ਆਟਾ ਸਾਣ ਕੇ ਗੁੰਨ ਲੈਂਦੇ ਆ। ਥੋੜ੍ਹਾ ਜਿਹਾ ਆਪਣੇ ਕੋਲ ਪਿਆ ਗਾ ਆਟਾ, ਥੋੜ੍ਹਾ ਆਪਾਂ ਹੋਰ ਗੁੰਨ ਲੈਂਦੇ ਹਾਂ। ਆਟਾ ਵੀ ਆਪਾਂ ਸਾਣ ਲਿਆ, ਇਹਨੂੰ ਗੁੰਨਾਂਗੇ।
ਨਾ ਬਾਈ ਨੇ ਫੋਨ ਕਰਿਆ ਸੀਗਾ ਉੱਥੇ ਹੀ
ਤੇ ਨਾਲ ਆਪਾਂ ਸਬਜ਼ੀ 'ਚ ਮਾਰ ਲੈਂਦੇ ਹਾਂ ਕੜਛੀ, ਤੇ ਸਬਜ਼ੀ 'ਚ ਕੜਛੀ ਮਾਰ ਦਈਏ।
ਮੋਟਰਸਾਈਕਲ ਉਹ ਕਹਿੰਦਾ ਵੀ 24 ਘੰਟੇ ਮੈਂ ਕਰਾਂਗਾ।
ਆਟਾ ਸਾਣ ਲਾਂਗੇ, ਨਾਲੇ ਨਾਲ ਗੁੰਨ ਲਾਂਗੇ।
ਹਜੇ ਕਿਹੜਾ ਵੀ 24 ਘੰਟੇ ਹੋ ਗਏ, 24 ਘੰਟੇ ਮੈਨੂੰ ਹੋਣਾ ਹੈ। ਹੁਣ ਤਾਂ ਕੰਮ ਨਹੀਂ ਮੇਰੇ ਤੱਕ ਵਧੀਆ। ਨਹੀਂ, ਉਹ ਤਾਂ ਹਾਂਜੀ, ਹਾਂ। ਨਹੀਂ, ਮੈਂ ਤਾਂ ਅੰਦਰ ਕਰਨਾ ਬਹੁਤ ਚੱਲਦਾ।
ਨਾਲ ਦੀ ਨਾਲ ਆਪਾਂ ਕੜਛੀ ਮਾਰਦੇ ਹਾਂ ਜੀ, ਨੀਚੇ ਨਾ ਲੱਗ ਜਾਣ ਭਿੰਡੀਆਂ। ਇੱਧਰ ਵੀ ਆਪਾਂ ਕੜਛੀ ਮਾਰ ਦਿੰਦੇ ਹਾਂ ਤੇ ਹੁਣ ਗੁੰਨਾਂਗੇ ਆਪਾਂ ਆਟਾ ਜੀ।
ਉਹਨਾਂ ਨੇ ਹਾਂ ਇੱਕ ਪਰਦਾ
ਉੱਪਰ ਹੀ ਰੱਖ ਦਿੰਦੇ ਹਾਂ ਗੋਲੀ। ਲਓ ਜੀ, ਹੁਣ ਆਪਾਂ ਆਟਾ ਗੁੰਨ ਲਈਏ।
ਸਵੇਰੇ ਜਾਊਂਗਾ। ਮੈਂ ਅੱਜ ਜਾਊਂਗਾ, ਸਵੇਰੇ ਜਾਊਂਗਾ ਜਾਂ ਠੀਕ। ਕਹਿੰਦਾ ਵੀ ਜਾਂਦਾ ਨਹੀਂ ਯਾਰ, ਮੈਨੂੰ ਪਤਾ ਹੈ ਲੰਬਵਾ
ਆਟਾ ਗੁੰਨ ਕੇ ਮਿਲਦੇ ਹਾਂ, ਟਾਈਮ ਲੱਗੇਗਾ ਆਟੇ ਤੇ ਜੀ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਪਿਆਜ਼। ਆਪਣੀਆਂ ਭਿੰਡੀਆਂ ਹੋ ਗਈਆਂ। ਚੰਗੀ ਤਰ੍ਹਾਂ ਰਲਾ ਲਾਂਗੇ। ਨਾਲ ਹੀ ਪਾ ਦਾਂਗੇ ਆਪਾਂ ਟਮਾਟਰ, ਨਾਲੇ ਪਿਆਜ਼ ਹੋਈ ਜਾਣਗੇ, ਨਾਲੇ ਟਮਾਟਰ, ਤੇ ਨਾਲ ਹੀ ਪਾ ਦਾਂਗੇ ਆਪਾਂ ਮਿਰਚਾਂ ਜੀ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਥੋੜ੍ਹਾ ਜਿਹਾ ਫੁੱਲ। ਪਹਿਲਾਂ ਆਪਾਂ ਸਲੋ ਰੱਖਿਆ ਸੀ ਜੀ। ਤੇ ਇੱਧਰ ਆਪਣੀ ਘੀਆ ਦੀ ਸਬਜ਼ੀ ਹੈ ਜੀ, ਇਹ ਬਣਾਈ ਸੀ ਆਪਾਂ ਦੁਪਹਿਰੇ। ਤੇ ਲਓ ਜੀ, ਆਪਣੇ ਪਿਆਜ਼ ਵੀ ਹੋ ਗਏ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਨਮਕ, 2 ਚਮਚ ਪਾਵਾਂਗੇ ਜੀ ਆਪਾਂ ਨਮਕ ਦੇ। ਪਿਆਜ਼ ਵੀ ਹੋ ਗਏ ਤੇ ਆਪਣੇ ਟਮਾਟਰ ਵੀ ਹੋ ਗਏ ਜੀ। ਹੁਣ ਆਪਾਂ ਮਿਰਚਾਂ ਪਾਈਆਂ, ਉਹ ਵੀ ਹੋ ਗਈਆਂ। 2 ਚਮਚ ਆਪਾਂ ਨਮਕ ਦੇ ਪਾਤੇ ਜੀ। 1 ਚਮਚ ਪਾਵਾਂਗੇ ਜੀ ਆਪਾਂ, ਅੱਧਾ ਕੁ ਚਮਚ ਹਲਦੀ ਦਾ, ਪੌਣਾ ਕੁ ਚਮਚ ਜੀ ਕਾਲੀ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਜੀ ਦੇਗੀ ਮਿਰਚ, ਥੋੜ੍ਹੀ ਜਿਹੀ ਲਾਲ ਮਿਰਚ। ਚੰਗੀ ਤਰ੍ਹਾਂ ਰਲਾ ਦਾਂਗੇ ਜੀ। ਲਾਲ ਹੋ ਗਈ। ਘੱਟ ਕਰ ਲੈਂਦੇ ਆਪਾਂ ਗੈਸ। 1-2 ਮਿੰਟ ਆਪਾਂ ਹੋਰ ਰੱਖਾਂਗੇ, ਆਪਣੇ ਜਿਹੜੇ ਲੂਣ ਮਿਰਚ ਪਾਇਓ ਪੱਕ ਜੇ ਤੇ ਸਬਜ਼ੀ ਬਣ ਕੇ ਹੋ ਗਈ ਆਪਣੀ ਤਿਆਰ ਜੀ। ਜੀ ਆਪਣੀ ਹੋ ਗਈ ਜੀ, ਗੈਸ ਕਰਤਾ ਬੰਦ, ਠੀਕ ਹੈ ਜੀ। ਤੇ ਇੱਧਰ ਆਪਣਾ ਆਟਾ ਗੁੰਨ ਕੇ ਆਪਾਂ ਰੱਖ ਲਿਆ ਜੀ, ਤੇ ਬਸ ਰੋਟੀ ਬਣਾਉਣੀ ਹੈ ਜੀ। ਤੇ ਰੋਟੀ ਆਪਾਂ ਬਣਾਵਾਂਗੇ ਜੀ ਰੁਕ ਕੇ, ਠੀਕ ਆ। ਤੇ ਭਾਂਡੇ ਆਪਾਂ ਧੋਤੇ ਜੀ, ਪਰਾਤ ਧੋਤੀ, ਆਟਾ ਕੱਢਤਾ ਸੀ ਤੇ ਬਸ ਕੱਲੀ ਰੋਟੀ ਰਹਿ ਗਈ ਜੀ, ਫਿਰ ਰੋਟੀ ਵਾਲੇ ਭਾਂਡੇ ਹੋ ਜਾਣਗੇ। ਤੇ ਹੁਣ ਕਰਦੇ ਆਪਾਂ ਬਲੌਗ ਦਾ ਇੱਥੇ ਐਂਡ। ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ ਜੀ।